ਅਮਰੀਕਾ ਦੇ Richter ਨਾਮ ਦੇ ਵਿਗਿਆਨੀ ਨੇ ਚੂਹਿਆਂ ਦੇ ਉੱਤੇ ਇੱਕ ਅਜਿਹਾ experiment ਕੀਤਾ ਜਿਹਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਉਸ ਵਿਗਿਆਨੀ ਨੇ ਚੂਹੇ ਨੂੰ ਇੱਕ ਪਾਣੀ ਦੇ ਭਰੇ ਗਲਾਸ ਦੇ ਵਿੱਚ ਸਿਰਫ ਇਹ ਦੇਖਣ ਦੇ ਲਈ ਛੱਡਿਆ ਕਿ ਉਹ ਕਿੰਨਾ ਚਿਰ ਤੈਰ ਸਕਦਾ। ਜਦੋਂ ਉਸਨੇ ਉਸ ਚੂਹੇ ਨੂੰ ਪਾਣੀ ਦੇ ਭਰੇ ਗਲਾਸ ਦੇ ਵਿੱਚ ਤੈਰਨ ਦੇ ਲਈ ਛੱਡ ਦਿੱਤਾ, ਚੂਹੇ ਨੇ ਪੰਦਰਾਂ ਮਿੰਟ ਤੱਕ ਲਗਾਤਾਰ ਆਪਣੇ ਆਪ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਪੰਦਰਾਂ ਮਿੰਟ ਦੇ ਬਾਅਦ ਉਹ ਥੱਕ ਜਾਂਦਾ ਤੇ ਥੱਕ ਹਾਰ ਕੇ ਪੰਦਰਾਂ ਮਿੰਟ ਬਾਅਦ ਆਪਣੀ ਹਾਰ ਉਹ ਚੂਹਾ ਮੰਨ ਲੈਂਦਾ। ਪਰ ਜਦੋਂ ਚੂਹਾ ਥੱਕ ਜਾਂਦਾ ਤਾਂ ਵਿਗਿਆਨੀ ਨੇ ਉਸ ਚੂਹੇ ਨੂੰ ਬਾਹਰ ਕੱਢਿਆ। ਬਾਹਰ ਕੱਢਣ ਤੋਂ ਬਾਅਦ ਉਸ ਨੂੰ ਚੰਗੀ ਤਰ੍ਹਾਂ ਕੱਪੜੇ ਦੇ ਨਾਲ ਸਾਫ਼ ਕੀਤਾ ਤੇ ਕੁਝ ਦੇਰ ਆਰਾਮ ਕਰਨ ਤੋਂ ਬਾਅਦ ਦੁਬਾਰਾ ਫਿਰ ਉਸ ਚੂਹੇ ਨੂੰ ਉਸ ਗਲਾਸ ਦੇ ਵਿੱਚ ਤੈਰਨ ਦੇ ਲਈ ਛੱਡ ਦਿੱਤਾ। ਜਦੋਂ ਦੁਬਾਰਾ ਉਸ ਚੂਹੇ ਨੂੰ ਪਾਣੀ ਦੇ ਭਰੇ ਗਲਾਸ ਦੇ ਵਿੱਚ ਛੱਡਿਆ ਗਿਆ ਤਾਂ ਤੁਹਾਨੂੰ ਕੀ ਲੱਗਦਾ ਕਿ ਦੁਬਾਰਾ ਉਸਨੇ ਆਪਣੇ ਆਪ ਨੂੰ ਬਚਾਉਣ ਦੇ ਲਈ ਕਿੰਨਾ ਚਿਰ ਕੋਸ਼ਿਸ਼ ਕੀਤੀ ਹੋਊਗੀ? ਪੰਦਰਾਂ ਮਿੰਟ, ਵੀਹ ਮਿੰਟ, ਇੱਕ ਘੰਟਾ, ਦੋ ਘੰਟੇ ਜਾਂ ਚਾਰ ਘੰਟੇ? ਤੁਸੀਂ ਇਹ ਸੁਣ ਕੇ ਬਿਲਕੁਲ ਹੈਰਾਨ ਰਹਿ ਜਾਓਗੇ। ਜਦੋਂ ਦੁਬਾਰਾ ਚੂਹੇ ਨੂੰ ਤੈਰਨ ਦੇ ਲਈ ਛੱਡਿਆ ਗਿਆ ਤਾਂ ਚੂਹਾ ਲਗਾਤਾਰ ਚਾਲੀ ਤੋਂ ਸੱਠ ਘੰਟੇ ਤੱਕ ਲਗਾਤਾਰ ਤੈਰਦਾ ਰਿਹਾ ਤੇ ਉਸਨੇ ਆਪਣੇ ਆਪ ਨੂੰ ਬਚਾਉਣ ਦੀ ਚਾਲੀ ਤੋਂ ਸੱਠ ਘੰਟੇ ਕੋਸ਼ਿਸ਼ ਕੀਤੀ। ਚਾਲੀ ਤੋਂ ਸੱਠ ਘੰਟੇ ਲਗਾਤਾਰ ਉਹ ਇਸ ਕਰਕੇ ਤੈਰਦਾ ਰਿਹਾ ਕਿਉਂਕਿ ਉਸ ਨੂੰ ਪਤਾ ਸੀ ਕਿ ਉਸ ਨੂੰ ਕੋਈ ਨਾ ਕੋਈ ਜ਼ਰੂਰ ਬਚਾ ਲਵੇਗਾ। ਉਹੀ ਕਹਾਣੀ ਜਿਹੜੀ ਆਪਣੇ ਇਨਸਾਨਾਂ ਦੇ ਉੱਤੇ ਵੀ ਲਾਗੂ ਹੁੰਦੀ ਹੈ। ਜਦੋਂ ਆਪਾਂ ਕਿਸੇ ਕੰਮ ਦੇ ਵਿੱਚੋਂ ਫੇਲ ਹੋ ਜਾਂਦੇ ਹਾਂ ਤਾਂ ਆਪਾਂ ਉਸ ਕੰਮ ਨੂੰ ਦੁਬਾਰਾ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਸਾਡੇ ਦਿਮਾਗ ਦੇ ਵਿੱਚ ਇੱਕ ਗੱਲ ਬਹਿ ਜਾਂਦੀ ਹੈ ਕਿ ਸ਼ਾਇਦ ਅਸੀਂ ਦੁਬਾਰਾ ਤੋਂ ਇਸ ਕੰਮ ਦੇ ਵਿੱਚ ਹਾਰ ਜਾਵਾਂਗੇ। ਅਮਰੀਕਾ ਦਾ ਇਹ ਵਿਗਿਆਨੀ ਜਿਹਦਾ ਨਾਮ Richter ਸੀ, ਉਸਨੇ ਸਿਰਫ ਇਸ ਚੀਜ਼ ਨੂੰ ਦੇਖਣ ਦੇ ਲਈ ਚੂਹੇ ਦੇ ਉੱਤੇ experiment ਕੀਤਾ ਸੀ ਤੇ ਇਹ experiment ਪੂਰਾ ਕਾਮਯਾਬ ਰਿਹਾ। ਸੋ ਇਸ ਪ੍ਰਯੋਗ ਤੋਂ ਇਹ ਪਤਾ ਲੱਗਦਾ ਕਿ ਸਾਡਾ ਜਿਹੜਾ ਸਰੀਰ ਹੈ ਉਹ ਫਿਜ਼ੀਕਲੀ ਵੀ ਤੇ ਸਾਈਕੋਲੋਜੀਕਲੀ ਵੀ ਦੋਨਾਂ ਤਰੀਕਿਆਂ ਦੇ ਨਾਲ ਕੰਮ ਕਰਦਾ। ਜੇਕਰ ਆਪਾਂ ਕਿਸੇ ਚੀਜ਼ ਨੂੰ ਨੈਗੇਟਿਵ ਤਰੀਕੇ ਨਾਲ ਸੋਚਾਂਗੇ ਤਾਂ ਸਾਡੇ ਦਿਮਾਗ ਦੇ ਵਿੱਚ ਵੀ ਨੈਗੇਟਿਵ ਚੀਜ਼ਾਂ ਹੀ ਭਰੀਆਂ ਰਹਿਣਗੀਆਂ ਤੇ ਆਪਾਂ ਉਸ ਕੰਮ ਨੂੰ ਨਹੀਂ ਕਰ ਸਕਦੇ। ਜੇਕਰ ਤੁਸੀਂ ਪੋਜ਼ੀਟਿਵ ਸੋਚੋਗੇ, ਜੇਕਰ ਤੁਹਾਡੇ ਦਿਮਾਗ ਦੇ ਵਿੱਚ ਸਿਰਫ ਪੋਜ਼ੀਟਿਵ ਗੱਲਾਂ ਆਉਣਗੀਆਂ ਤਾਂ ਤੁਸੀਂ ਉਸ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਪੂਰਾ ਕਰ ਸਕਦੇ ਹੋ। ਜੇਕਰ video ਵਧੀਆ ਲੱਗੀ ਆ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।